ਹਾਂਜੀ ਦੋਸਤੋ, ਇੱਕ ਬੰਨੇ ਬਾਰਿਸ਼ ਪਈ ਚੱਲਦੀ ਆ ਤੇ ਇੱਕ ਬੰਨੇ ਵੇਖੋ ਸੂਰਜ ਨਿਕਲ ਆਇਆ ਹਨਾ। ਤੇ ਇੱਧਰ ਵੇਖ ਕੀ ਕਹਿੰਦੇ ਹੁੰਦੇ ਆ, ਜਦੋਂ ਮਾੜੇ ਦਿਨਾਂ ਦੀਆਂ ਸਿਆਣਿਆਂ ਆਖਿਆ ਵਾਹਿਗੁਰੂ ਭਲਾ ਕਰੇ, ਕਹਿੰਦੇ ਆ ਵੀ ਇਹ ਕਲਯੁੱਗ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ ਵੀ ਇੱਕ ਬੰਨੇ ਸੂਰਜ ਨਿਕਲਿਆ, ਇੱਕ ਬੰਨੇ ਮੀਂਹ ਪਈ ਜਾਂਦਾ। ਇਹ ਮਾਝੇ ਦੀ ਧਰਤੀ ਤੇ ਆ ਸਾਰਜ ਸੋਹਣੀ ਆ, ਵੇਖੋ ਕਿਵੇਂ ਪੂਰੀ ਲਿਸ਼ਕੋਰ ਵੱਜ ਰਹੀ। ਇੱਧਰ ਮੈਂਬਰ ਸਾਹਿਬ ਹੋਣੀ ਜਗਣ ਡਏ ਪੂਰੇ ਬਲਬ ਵਾਂਗੂ ਤੇ ਇਹ ਬੰਨੇ ਮੂੰਹ ਮੀਂਹ ਪਈ ਜਾਂਦਾ, ਵੇਖ ਲਓ ਤੁਸੀਂ। ਹਾਂਜੀ ਬਾਬਾ ਜੀ, ਕੀ ਕਹਿੰਦੇ ਹੁੰਦੇ ਸਿਆਣੇ ਜਦੋਂ ਧੁੱਪ ਨਿਕਲ ਆਵੇ, ਇੱਕ ਬੰਨੇ ਬਾਰਿਸ਼ ਹੋਈ ਜਾਂਦੀ ਆ, ਇੱਕ ਬੰਨੇ ਧੁੱਪ ਨਿਕਲੀ ਆ, ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਮਹਾਰਾਜ ਮਿਹਰ ਰੱਖੇ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦਿਨ ਦੇਵੇ। ਮਾਲ ਡੰਗਰ ਨੇ ਤੂੜੀ ਖਾਣੀ ਆ ਤੇ ਸਾਲ ਭਰ ਜ਼ਿਮੀਂਦਾਰਾਂ ਨੇ ਪਾਉਣੀ ਆ। ਮਹਾਰਾਜ ਕਿਰਪਾ ਕਰੇ, ਕੋਈ ਅੱਠ ਦਸ ਦਿਨ ਦੇ ਦੇ ਸਾਨੂੰ ਤੇ ਜਿਹੜਾ ਇਹ ਅਨਾਜ ਆ ਜਿਹੜਾ ਪੱਕਾ ਅਸੀਂ ਸਾਂਭ ਲਈਏ। ਅਸੀਂ ਤਾਂ ਅਰਦਾਸ ਬੇਨਤੀ ਕਰਦੇ ਸੱਚੇ ਪਾਤਸ਼ਾਹ, ਜਿਹੜੇ ਭਰਾਵਾਂ ਦੀ ਤੂੜੀ ਬਣ ਬਣ ਗਈ ਉਹਨਾਂ ਦਾ ਵੀ ਮਹਾਰਾਜ ਨੇ ਸਵਾਰਿਆ ਗਾਂਹ, ਜਿਹੜੇ ਵੀਰ ਮੇਰੇ ਰਹਿ ਗਏ ਨੇ ਉਹਨਾਂ ਦੇ ਮਹਾਰਾਜ ਜਿਨ੍ਹਾਂ ਨੇ ਮਿਹਨਤਾਂ ਕਰਨੀਆਂ, ਤੂੜੀਆਂ ਲਾਉਣੀਆਂ ਜਿਨ੍ਹਾਂ ਨੇ, ਉਹਨਾਂ ਦੇ ਘਰ 'ਚ ਵੀ ਚਾਰ ਦਾਣੇ ਜਾਣ ਤੇ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲ- ਬਿਲਕੁਲ ਜੀ। ਤੇ ਬਿਲਕੁਲ, ਤੇ ਆਹ ਵੇਖੋ ਕਿਵੇਂ ਚਮਕ ਪਿਆ, ਫੇਰ ਕਰਾਂ ਫੇਰ ਕਰਾਂ ਵੀ ਮੀਂਹ ਪੂਰੇ ਪੂਰੀ ਪੂਰੇ ਫੁੱਲ ਮੀਂਹ ਪੈਣ ਡਿਆ ਤੇ ਉਧਰ ਸੂਰਜ ਨਿਕਲਿਆ।
ਮਹਾਰਾਜ ਮਤਲਬ ਫੇਰ ਆ ਗਿਆ। ਪੂਰਾ ਫੁੱਲ ਮੀਂਹ ਪੈਂਦਾ ਆ। ਇਹ ਜੀ ਥੋੜੇ ਦਿਨਾਂ ਆਪਣੇ ਥੋੜੇ ਸਾਲਾਂ ਤੋਂ ਹੀ ਇਸ ਤਰ੍ਹਾਂ ਹੋਣ ਲੱਗਾ, ਪਹਿਲਾਂ ਨਹੀਂ ਇਹ ਕਦੇ ਇਦਾਂ ਹੋਈ। ਇਹ ਪਹਿਲਾਂ ਦਿਨ ਦਿੰਦਾ ਰਿਹਾ, ਇਹ ਥੋੜੇ ਸਾਲਾਂ ਤੋਂ ਜਿਵੇਂ ਜਿਵੇਂ ਕੋਈ ਮਸ਼ੀਨਰੀ ਦਾ ਯੁੱਗ ਜ਼ਿਆਦਾ ਵੱਧਦਾ ਜਾਂਦਾ, ਸਿਆਣਪ ਵੱਧਦੀ ਜਾਂਦੀ ਆ, ਉਵੇਂ ਉਵੇਂ ਰੱਬ ਇਹੋ ਜਿਹਾ ਹੋ ਜਾਂਦਾ।
ਬਿਲਕੁਲ ਜੀ, ਬਿਲਕੁਲ ਜੀ, ਰੱਬ ਵੀ ਹੋਏ
ਸਾਡੇ ਸਭਰਾਵਾਂ ਦੇ ਇਲਾਕੇ ਦੇ ਸਤਾਈ ਵਿਸਾਖ ਤੋਂ ਬਾਅਦ ਚ ਮੀਂਹ ਪੈਂਦਾ, ਸਤਾਈ ਵਿਸਾਖ ਨੂੰ ਲੋਕ ਤੂੜੀਆਂ ਦਾਣਾ ਥਾਮ ਕੇ ਥਾਮ ਲੈਂਦੇ ਤੇ ਬਾਅਦ ਚ ਪੈਂਦਾ ਸੀ, ਤੇ ਹੁਣ ਤੇ ਪੱਕੀਆਂ ਤੇ ਪਈ ਜਾਂਦਿਆ ਵਾ।
ਸਾਂਭ ਕੇ, ਇਦਾਂ ਹੀ ਗੱਲ ਤੇ ਇਹ ਪੱਕੀਆਂ ਤੇ ਪਈ ਜਾਂਦਾ, ਇੱਕ ਬੰਨੇ ਸੂਰਜ ਤੇ ਇੱਕ ਬੰਨੇ
ਮਹਾਰਾਜ ਕਿਰਪਾ ਕਰੇ। ਜਿਹੜਾ ਇੱਕ ਬੰਨੇ ਸੂਰਜ ਨਿਕਲਿਆ ਫੁੱਲ ਤੇ ਇੱਕ ਬੰਨੇ ਜਿਹੜੀ ਆ ਉਹ ਬਾਰਿਸ਼ ਹੋਈ ਜਾਂਦੀ ਹੈ।
ਫੁੱਲ, ਬਾਰਿਸ਼ ਹੋਈ ਜਾਂਦੀ ਆ।
ਮਹਾਰਾਜ ਪ੍ਰਮਾਤਮਾ ਜੀਆਂ ਤੇ ਜੀਆਂ ਤੇ ਮਿਹਰ ਕਰੇ, ਹਰ ਕਿਸੇ ਪਰਿਵਾਰ ਦਾ ਭਲਾ ਕਰੇ ਗੁਰੂ ਨਾਨਕ ਸਾਹਿਬ।
ਬਿਲਕੁਲ ਬਿਲਕੁਲ, ਵਾਹ ਜੀ ਵਾਹ।
ਹਾਂ
ਇਹ ਆ ਜੀ ਸਾਰਜ ਸਿੰਘ, ਪੂਰੇ ਬੰਦੇ ਹੱਕ ਸੱਚ ਦੀ ਆਵਾਜ਼ ਵੀ ਉਠਾਉਂਦੇ ਆ ਤੇ ਯੋਧਾ ਵੀਰ। ਇੱਧਰ ਸਾਡੇ ਮੈਂਬਰ ਸਾਹਿਬ, ਇੱਧਰ ਸਾਡੇ ਆਮ ਆਦਮੀ ਪਾਰਟੀ ਦੇ ਜੁਝਾਰੂ ਯੋਧੇ। ਐ ਬੰਨੇ ਬਾਰਿਸ਼ ਪੂਰੇ ਜ਼ੋਰਾਂ ਨਾਲ ਚੱਲ ਰਹੀ ਆ। ਹਾਂਜੀ ਮੈਂਬਰ ਸਾਹਿਬ, ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਤੇ ਇਹੋ ਅਰਦਾਸ ਕਰਦੇ ਮਹਾਰਾਜ ਅੱਗੇ ਵੀ ਮਹਾਰਾਜ ਕਿਰਪਾ ਕਰ ਸੱਚੇ ਪਾਤਸ਼ਾਹ ਹਰ ਇੱਕ ਗਰੀਬ ਗੁਰਬੇ ਨੂੰ ਰੋਟੀ ਖਾਣ ਨੂੰ, ਤੇ ਆਹ ਜਿਹੜੇ ਡੰਗਰ ਪਸ਼ੂ ਆ ਵਿਚਾਰੇ ਤੂੜੀਆਂ ਬੰਨ੍ਹਣ ਚੰਗੀ ਤਰ੍ਹਾਂ, ਮਹਾਰਾਜ ਕਿਰਪਾ ਕਰੇ ਸਾਡਾ।
ਹਾਂ ਮਿਹਰ
ਬਿਲਕੁਲ ਜੀ, ਬਿਲਕੁਲ। ਹਰ ਇੱਕ ਵਾਹਿਗੁਰੂ ਅੱਗੇ ਅਰਦਾਸ ਤੇ ਸ਼ੁਕਰਨਾਮਾ ਸ਼ੁਕਰ ਹੀ ਕਰਦਾ ਹੈ ਵੀ ਸੱਚਾ ਪਾਤਸ਼ਾਹ ਮਿਹਰ ਕਰ ਸਾਰੇ ਕਿਸਾਨ ਭਰਾਵਾਂ ਤੇ, ਤੂੜੀਆਂ ਤੰਦ ਜਿਨ੍ਹਾਂ ਦੇ ਬਣਨ ਵਾਲੇ ਆ,
ਤੈਨੂੰ ਵੇਖ ਕੇ ਗੌਰ ਹੋਣੀ ਚਾਹੀਦੀ ਵੇਖ ਲਓ।
ਬਣਨ ਵਾਲੇ ਆ ਜੀ। ਬਹੁਤ ਮੰਦੇ ਹਾਲਾਤ ਹੈ ਜੀ। ਤੇ ਆਹ ਦੇਖੋ ਪੁੱਤਾਂ ਵਾਂਗੂ ਪਾਲੀ ਫਸਲ ਹਨਾ, ਕੀ ਮਨ ਤੇ ਬੀਤਦੀ ਆ ਕਿਸਾਨ ਤੇ। ਇੱਕ ਬੰਨੇ ਬਾਰਿਸ਼ ਤੇ ਆਪਾਂ ਤੇ ਬਾਈ ਜੀ ਢੱਕ ਦਿੱਤੀ ਆ ਕਣਕ, ਪੂਰਾ ਕਰਾਇਆ, ਤੇਜ਼ ਮੀਂਹ ਚੱਲ ਰਿਹਾ ਜੀ। ਆਹ ਦੇਖੋ ਕਰਾਂ ਹਨਾ, ਬਹੁਤ ਬੁਰੇ ਹਾਲਾਤ ਆ ਜੀ। ਤੇ ਆਹ ਦੇਖ ਲਓ ਕਿਵੇਂ ਤੱਪੜ ਪਏ ਆ ਵਿਚਾਰੇ ਕਿਸਾਨਾਂ ਦੀਆਂ ਫਸਲਾਂ। ਉਹ ਚਿੱਟੀ ਜੀ ਤਰਪਾਲ ਵਾਲੀ ਆਪਣੀਆਂ ਤਿੰਨਾਂ ਢੇਰੀਆਂ ਨੂੰ ਪੱਖਾ ਲੱਗਾ ਸੀ ਤੇ ਤੁਲਣੀ ਸੀ, ਪਰ ਸਮਾਂ ਜਿਹੜਾ ਕੀ ਕਹਿੰਦੇ ਹੁੰਦੇ ਆ ਨਾ, ਸਮਾਂ ਬਲਵਾਨ ਏ।
ਇਜਾਜ਼ਤ ਨਹੀਂ ਦਿੱਤਾ। ਹਾਂ।
ਤੇ ਬਾਈ ਜੀ ਇਧਰੋਂ ਸੂਰਜ ਵੀ ਚਮਕ ਰਿਹਾ ਆ। ਇੱਧਰ ਸਾਡੇ ਰਣਜੀਤ ਸਿੰਘ ਹੋਣੀ ਪੁਰਾਣੇ ਜੁਝਾਰੂ ਵਰਕਰ ਆ ਜੀ ਗੋਰਖਾ ਸ਼ਾਹ ਦੇ। ਹਾਂ ਸ਼ੇਰਾ, ਕਿਵੇਂ ਆ? ਕਣਕ ਪਈ ਤੇਰੀ ਵੀ?
ਹਾਂਜੀ ਵੀਰ ਜੀ, ਆਹ ਕਣਕ ਆਪਣੀ।
ਦੇਖੋ ਗਰੀਬ ਬੰਦਾ ਤੇ ਹਿਸਾਬ ਨਾਲ ਕਿੰਨੀ ਜ਼ਮੀਨ ਆਪਣੇ ਕੋਲ?
ਸਾਢੇ ਤਿੰਨ ਕਿੱਲੇ ਵੀਰ।
ਹਾਂ, ਗੁਜ਼ਾਰਾ ਵੀ ਹੁੰਦਾ ਹੈ ਕਿ ਨਹੀਂ?
ਹਾਂਜੀ, ਇੱਕ ਪਾਣੀ ਦਾ ਵੀ ਕਰੀਏ, ਪਾਣੀ ਪੈਂਦਾ ਪਿੰਡ ਦਾ।
ਤੇ ਪਿੰਡ ਦਾ ਪਾਣੀ ਬਿਲਕੁਲ ਡੁੱਬ ਜਾਂਦੀ ਹੈ ਨਾ, ਤੇ ਉਹ ਵਾਕਿਆ ਹੀ ਛੱਪੜ ਡੂੰਘਾ ਕਰਕੇ ਜਾਂ ਉੱਚਾ ਕਰਕੇ ਬੱਧਿਆ ਜਾਵੇ।
ਬੋਲਦੇ ਮਾੜੇ ਜਿਹੇ। ਹਾਂਜੀ, ਆਹੋ, ਉਹ ਜਿਹੜੀ ਹਾਂਜੀ, ਕੀਤਾ ਜਾਵੇ। ਹਾਂਜੀ,
ਬਿਲਕੁਲ ਬਿਲਕੁਲ। ਤੇ ਐਤਕੀ ਪਹਿਲੀ ਫਸਲ ਹੀ ਮੈਨੂੰ ਤਾਂ ਲੱਗਦਾ ਚੱਕੀ ਆ।
ਐਰਕੀ ਚੜੀ ਆ ਤੇ ਉਦੋਂ ਦੀ, ਨਹੀਂ ਤੇ ਪਾਣੀ ਹਰ ਵਾਰੀ ਖਰਾਬ ਹੁੰਦੀ, ਮੁਆਵਜ਼ਾ ਵੀ ਨਹੀਂ ਮਿਲਿਆ।
ਨਹੀਂ ਨਹੀਂ ਤਾਂ ਪਾਣੀ ਪੈ ਜਾਂਦਾ। ਹਰ ਬਿਲਕੁਲ ਜੀ, ਬਿਲਕੁਲ ਬਿਲਕੁਲ ਦੋਸਤੋ।
ਬੋਲਦੇ ਮਾੜਾ ਜਿਹਾ, ਮੁਆਵਜ਼ਾ ਵੀ ਨਹੀਂ ਮਿਲਿਆ।
ਕਿਸਾਨ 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 ਨਾਲ ਹੀ ਸਾਰਾ ਪੰਜਾਬ ਚੱਲਦਾ ਹੈ, ਸਾਰਾ ਮੁਲਕ ਚੱਲਦਾ ਹੈ।
ਬਿਲਕੁਲ ਜੀ, ਬਿਲ
ਅਸੀਂ ਹੈਗੇ ਛਾਣ ਖਰੀਦਣ ਵਾਲੇ।
ਬਿਲਕੁਲ ਜੀ ਬਿਲ ਹਾਂਜੀ ਹਾਂਜੀ।
ਜੇ ਕਿਸਾਨ ਹੀ ਨਾ ਰਹਿ ਗਿਆ ਤਾਂ ਅਸੀਂ ਕਿੱਥੇ ਜਾਵਾਂਗੇ? ਗੱਲ ਹੋਰ ਕੋਈ ਨਹੀਂ, ਅਸੀਂ ਇਹੋ ਕਹਿੰਦੇ ਹਾਂ, ਚਲੋ ਉਹਨਾਂ ਨੂੰ ਮ- ਰੱਬ ਤਰੱਕੀ ਬਖਸ਼ੇ, ਚਲੋ ਸਰਕਾਰ ਵੀ ਉਹਨਾਂ ਦਾ ਸਾਥ ਦੇਵੇ।
ਹਾਂ। ਬਿਲਕੁਲ ਜੀ।
ਗੱਲ ਹੋਰ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਜੀ। ਤੇ ਜਿਨ੍ਹਾਂ ਦੀਆਂ ਫਸਲਾਂ ਖਰਾਬ, ਚਲੋ ਮੁਆਵਜ਼ਾ ਤਾਂ ਬਣਦਾ ਵੀਰ ਜੀ। ਸ਼ੇਅਰ ਕਰੋ ਦੋਸਤੋ ਵੀਡੀਓ ਵੱਧ ਤੋਂ ਵੱਧ।